ਹੁਸ਼ਿਆਰਪੁਰ ਆਟੋਮੋਬਾਈਲਸ ਖੰਨਾ ਵੱਲੋਂ ਪਿੰਡ ਇਕੋਲਾਹਾ ਵਿਖੇ ਸਰਪੰਚ ਮਹਾਉਤਸਵ ਸਮੇਂ ਨਵੀਂ ਡਿਜ਼ਾਇਰ ਗੱਡੀ ਕੀਤੀ ਲਾਂਚ। ਸਾਨੂੰ ਪ੍ਰਦੂਸ਼ਣ ਰਹਿਤ ਗੱਡੀਆਂ ਦੀ ਹੀ ਵਰਤੋਂ ਕਰਨੀ ਚਾਹੀਦੀ ਹੈ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਸਟੇਟ ਐਵਾਰਡੀ ਨੌਰੰਗ ਸਿੰਘ ਨੇ ਹੁਸ਼ਿਆਰਪੁਰ ਆਟੋਮੋਬਾਈਲਸ ਖੰਨਾ ਦੇ ਪਿੰਡ ਇਕੋਲਾਹਾ ਵਿਖੇ ਸਰਪੰਚ ਮਹਾਉਤਸਵ ਦੌਰਾਨ ਨਵੀਂ ਡਿਜ਼ਾਇਰ ਦੀ ਘੁੰਡ ਚੁਕਾਈ ਸਮੇਂ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਹੇ। ਇਸ ਮੌਕੇ ਤੇ ਨਵੀਂ ਗੱਡੀ ਨੂੰ ਘੁੰਡ ਚੁੱਕ ਕੇ ਲਾਂਚ ਕੀਤਾ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਪ੍ਰਦੂਸ਼ਣ ਇੱਕ ਬਹੁਤ ਵੱਡੀ ਸਮੱਸਿਆ ਹੈ, ਇਸ ਕਰਕੇ ਸਾਨੂੰ ਪ੍ਰਦੂਸ਼ਣ ਰਹਿਤ ਗੱਡੀ ਹੀ ਖਰੀਦਣੀ ਚਾਹੀਦੀ ਹੈ। ਵਿਸ਼ੇਸ਼ ਕਰਕੇ ਸਾਨੂੰ ਡੀਜ਼ਲ ਦੀ ਬਜਾਏ ਪੈਟਰੋਲ ਗੱਡੀ ਨੂੰ ਹੀ ਖਰੀਦਣ ਨੂੰ ਤਰਜੀਹ ਦੇਣੀ ਚਾਹੀਦੀ ਹੈ, ਤਾਂ ਜੋ ਕਿ ਪ੍ਰਦੂਸ਼ਣ ਦੀ ਸਮੱਸਿਆ ਨੂੰ ਘੱਟ ਕੀਤਾ ਜਾ ਸਕੇ। ਇਸ ਮੌਕੇ ਤੇ ਉਹਨਾਂ ਨੇ ਕੰਪਨੀ ਵੱਲੋਂ ਦਿੱਤੀਆਂ ਜਾਂਦੀਆਂ ਸੇਵਾਵਾਂ ਦੇ ਲਈ ਕਰਮਚਾਰੀਆਂ ਦਾ, ਵਿਸ਼ੇਸ਼ ਕਰਕੇ ਹੁਸ਼ਿਆਰਪੁਰ ਆਟੋਮੋਬਾਈਲਸ ਦੇ MD ਸਰਦਾਰ ਗੁਰਪ੍ਰੀਤ ਸਿੰਘ ਦਾ ਧੰਨਵਾਦ ਕੀਤਾ। ਲਾਂਚ ਕੀਤੀ ਗਈ ਗੱਡੀ ਹੁਸ਼ਿਆਰਪੁਰ ਆਟੋਮੋਬਾਈਲਸ ਮੰਡੀ ਗੋਬਿੰਦਗੜ੍ਹ ਦੇ GM Sandeep Sharma ਨੇ ਕਿਹਾ ਕਿ ਇਹ ਨਵੀਂ ਗੱਡੀ ਲੋਕਾਂ ਦੀ ਪਹਿਲੀ ਪਸੰਦ ਬਣੀ ਹੈ। ਇਸ ਮੌਕੇ ਕੰਪਨੀ TCM Shri Kapil Kumar, MD Shri Gurpreet Singh, GM Sandeep Sharma, SM Vijay Verma, SM Sandeep Singh Chopra, TDM Pradeep Nayyar, team leader Avtar Singh, team leader Varinder Singh, ਸਮੂਹ ਸਟਾਫ ਅਤੇ ਇਲਾਕੇ ਦੇ ਹੋਰ ਲੋਕ ਹਾਜ਼ਰ ਸਨ।
ਜਿਹੜੀ ਸਰਵਿਸ ਮੋਬਾਈਲ ਵੈਨ ਹੁੰਦੀ ਆ, ਉਹ ਸਾਡੇ ਕੋਲ ਪਹੁੰਚ ਚੁੱਕੀ ਆ। ਕੋਈ ਵੀ ਬੰਦਾ ਆਪਣੀ ਕਿਸੇ ਵੀ ਗੱਡੀ ਨੂੰ, ਮਾਰੂਤੀ ਦੀ ਕੋਈ ਵੀ ਗੱਡੀ, ਸਾਤੋਂ ਤੁਸੀਂ ਚੈੱਕਅਪ ਕਰਾ ਸਕਦੇ ਹੋ। ਇਸ ਟਾਈਮ ਤੁਹਾਨੂੰ ਫ੍ਰੀ ਚੈੱਕਅਪ ਮਿਲੇਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਨੇ ਇਹਨਾਂ ਤੋਂ ਬਰੀਜਾ ਗੱਡੀ ਕਢਾਈ ਸੀ ਤੇ ਆਪਾਂ ਨੂੰ ਬਹੁਤ ਵਧੀਆ ਕੰਮ ਲੱਗਿਆ। ਆਪਾਂ ਇੱਕ ਗੱਡੀ ਦੀ ਇਹਨਾਂ ਕੋਲ ਹੋਰ ਬੁਕਿੰਗ ਕਰਾਉਣ ਲੱਗੇ ਆ ਤੇ ਬਹੁਤ ਵਧੀਆ ਕੰਮ ਆ ਵੀਰ ਉਹਨਾਂ ਦਾ, ਬਹੁਤ ਵਧੀਆ ਇਹਨਾਂ ਦੀ ਡਿਲੀਵਰੀ ਦਿੱਤੀ ਆਪਾਂ ਨੂੰ ਟਾਈਮ ਟੂ ਟਾਈਮ, ਜੋ ਇਹਨਾਂ ਨੇ ਦਿਨ ਦਿੱਤੇ ਜੀ ਆਪਾਂ ਨੂੰ। ਇਸ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਬਹੁਤ ਵਧੀਆ। Thank you.
ਸਾਨੂੰ ਬਹੁਤ ਵਧੀਆ ਲੱਗਿਆ ਕਿ ਤੁਸੀਂ ਸਾਡੇ ਪਿੰਡ ਆ ਕੇ ਇਹ ਪ੍ਰੋਗਰਾਮ ਕੀਤਾ। ਅਸੀਂ ਹੁਸ਼ਿਆਰਪੁਰ ਆਟੋਮੋਬਾਈਲਸ ਦਾ ਬਹੁਤ thanks ਕਰਦੇ ਹਾਂ ਜੀ।
ਸਾਡੇ ਇਸ ਪਿਆਰੇ ਜਿਹੇ ਪ੍ਰੋਗਰਾਮ ਦੇ ਵਿੱਚ ਸਟੇਟ ਐਵਾਰਡੀ ਜੀ ਨੌਰੰਗ ਸਿੰਘ ਖਰੌਡ ਜੀ, ਸਰਪੰਚ ਸਾਹਿਬਾਨ ਹਰਪ੍ਰੀਤ ਸਿੰਘ ਇਕੋਲਾਹਾ ਜੀ ਤੋਂ।
ਜਿੰਨੀਆਂ ਵੀ ਸੰਗਤਾਂ ਅੱਜ ਇਕੋਲਾਹਾ ਨਗਰ ਦੇ ਵਿੱਚ ਪਹੁੰਚੀਆਂ ਨੇ, ਇੱਕ ਵਿਸ਼ੇਸ਼ ਪ੍ਰੋਗਰਾਮ ਮਾਰੂਤੀ ਸੁਜ਼ੂਕੀ ਵੱਲੋਂ ਵਿਸ਼ੇਸ਼ ਕਰਕੇ ਪਿੰਡਾਂ ਦੇ ਵਿੱਚ ਜਿੰਨੇ ਵੀ ਪੰਚ, ਸਰਪੰਚ ਜਾਂ ਮੋਹਤਬਰ ਬੰਦੇ ਨੇ, ਇਸ ਤੋਂ ਇਲਾਵਾ ਜਿੰਨੇ ਵੀ ਹੋਰ ਨਗਰ ਨਿਵਾਸੀ ਆਲੇ ਦੁਆਲੇ ਦੇ ਵੀ ਨੇ, ਇੱਕ ਬਹੁਤ ਵਧੀਆ ਉਪਰਾਲਾ ਮਾਰੂਤੀ ਸੁਜ਼ੂਕੀ ਵੱਲੋਂ ਕੀਤਾ ਗਿਆ ਹੈ। ਜਿਸ ਤਰ੍ਹਾਂ ਕਿ ਸਾਡੀ ਪੰਜਾਬ ਸਰਕਾਰ ਚਾਹੁੰਦੀ ਹੈ ਵੀ ਘਰ ਜਾ ਕੇ ਸੇਵਾ ਕੀਤੀ ਜਾਵੇ, ਡੋਰ ਟੂ ਡੋਰ ਸੇਵਾ ਦਾ ਮੌਕਾ ਜਿਸ ਤਰ੍ਹਾਂ ਸਰਕਾਰਾਂ ਦਿੰਦੀਆਂ ਨੇ, ਵਿਸ਼ੇਸ਼ ਕਰਕੇ ਮੈਂ ਮਾਰੂਤੀ ਸੁਜ਼ੂਕੀ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਪਿੰਡ ਦੇ ਵਿੱਚ ਆ ਕੇ ਹਰ ਤਰ੍ਹਾਂ ਦੀ ਸਹੂਲਤ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਆਪਣੀਆਂ ਨਵੀਆਂ ਗੱਡੀਆਂ ਵੀ ਲੈ ਕੇ ਆਏ ਨੇ। ਇਸ ਤੋਂ ਇਲਾਵਾ ਇਹਨਾਂ ਨੇ ਹੋਰ ਬਹੁਤ ਸਾਰੀਆਂ ਆਫਰਾਂ, ਤੁਸੀਂ ਗੱਡੀ ਦੇ ਕਿਸੇ ਤਰ੍ਹਾਂ ਦੀ ਚੈੱਕਅਪ ਕਰਾਉਣੀ ਹੈ, ਕਿਸੇ ਤਰ੍ਹਾਂ ਦੀ ਹੋਰ ਤੁਸੀਂ ਜਾਣਕਾਰੀ ਲੈਣੀ ਹੈ, ਨਹੀਂ ਆਮ ਤੌਰ ਤੇ ਅਸੀਂ ਏਜੰਸੀਆਂ ਦੇ ਵਿੱਚ ਜਾਂਦੇ ਹਾਂ, ਉੱਥੇ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਜਾਣਾ, ਕੀ ਨਹੀਂ ਜਾਣਾ। ਪਰ ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ, ਮੈਂ 2018 ਦੇ ਵਿੱਚ ਇੱਕ ਗੱਡੀ ਲਈ ਸੀ ਬਰੀਜਾ। ਜਦੋਂ ਮੈਨੂੰ ਇਹਨਾਂ ਦੀ ਸਰਵਿਸ ਦਾ ਪਤਾ ਲੱਗਿਆ ਤਾਂ ਮੈਂ ਦੂਜੀ ਗੱਡੀ ਆਪਣੀ ਬੇਟੀ, ਜਿਹੜੀ ਕਿ ਇੰਸਪੈਕਟਰ ਹੈ ਪੰਜਾਬ ਪੁਲਿਸ ਦੇ ਵਿੱਚ, ਉਹਦੇ ਵਾਸਤੇ ਬੁੱਕ ਕਰਾਈ। ਉਹ ਵੀ ਬਹੁਤ ਵਧੀਆ ਸਰਵਿਸ ਸੀ। ਇਹ ਮੈਨੂੰ ਫੇਰ ਸੰਦੀਪ ਚੋਪੜਾ ਜੀ ਉਸ ਟਾਈਮ ਚੁੰਨੀ ਹੁੰਦੇ ਸੀ, ਉਸ ਤੋਂ ਬਾਅਦ ਸਰਹੰਦ ਆ ਗਏ, ਉਸ ਤੋਂ ਬਾਅਦ ਇਹ ਹੁਣ ਗੋਬਿੰਦਗੜ੍ਹ ਨੇ। ਸਾਡੇ ਬਹੁਤ ਜੋ ਸਤਿਕਾਰਯੋਗ ਸ਼ਖਸੀਅਤਾਂ ਪ੍ਰਦੀਪ ਜੀ ਖੜ੍ਹੇ ਨੇ। ਇੰਨੀ ਵਧੀਆ ਸਰਵਿਸ ਹੋਣ ਦੇ ਨਾਤੇ ਮੈਂ ਇੱਕ ਤੀਜੀ ਗੱਡੀ ਵੀ ਬੁੱਕ ਕਰਾਈ। ਇੱਕੋ ਸਮੇਂ ਤਿੰਨ ਗੱਡੀਆਂ ਦੀ ਡਿਲੀਵਰੀ ਬਤੌਰ ਬਰੀਜਾ ਜਿਹੜੀਆਂ ਗੱਡੀਆਂ ਸੀਗੀਆਂ, ਇੱਕੋ ਸਮੇਂ ਮੈਂ ਡਿਲੀਵਰੀ ਕਰਵਾਈ, ਕੁੜਮ ਸਾਹਿਬ ਵਾਸਤੇ, ਬੇਟੀ ਵਾਸਤੇ ਤੇ ਮੈਂ ਆਪਣੇ ਵਾਸਤੇ। ਅੱਜ ਵੀ ਜੇਕਰ ਮੈਨੂੰ ਕੋਈ ਕਿਸੇ ਕਿਸਮ ਦੀ ਲੋੜ ਪੈਂਦੀ ਹੈ ਜਿੰਨੀ ਵਧੀਆ ਸਰਵਿਸ, ਬੇਸ਼ੱਕ ਸਾਡੇ ਕੋਲ ਇੱਕ ਗੱਡੀ ਹੋਰ ਹੈ, ਥੋੜ੍ਹਾ ਜਿਹਾ ਸ਼ੌਂਕ ਬੇਟੇ ਨੂੰ ਸੀ, ਹੁਣ ਇਹ ਥਾਰ ਰੌਕਸ ਆਈ ਹੈ। ਫਸਟ ਸਾਡੀ ਗੱਡੀ ਸੀਗੀ ਇੰਡੀਆ ਦੇ ਵਿੱਚ, ਸਾਨੂੰ ਫਸਟ ਡਿਲੀਵਰੀ ਮਿਲੀ ਹੈ ਉਹਦੀ। ਸਾਡੀ ਫਸਟ ਬੁਕਿੰਗ ਸੀਗੀ, 11 ਵਜੇ ਬੁਕਿੰਗ ਹੋਈ, 11 ਵੱਜ ਕੇ 1 ਸੈਕਿੰਡ ਤੇ ਸਾਡੀ ਉਹ ਬੁੱਕ ਹੋ ਗਈ ਸੀ, ਸਾਨੂੰ ਆਪ ਬੁਲਾ ਕੇ ਦਿੱਤੀ। ਪਰ ਮੈਂ ਕਹਿੰਦਾ ਜੋ ਮਜ਼ਾ, ਮੈਂ ਕਦੇ ਉਹ ਗੱਡੀ ਨਹੀਂ ਚੱਕਦਾ, ਜੋ ਮੈਨੂੰ ਬਰੀਜ਼ਾ ਦੇ ਵਿੱਚ ਮਜ਼ਾ ਆਉਂਦਾ ਚਲਾਉਣ ਦੇ ਵਿੱਚ, ਉਹਦੀ ਸਰਵਿਸ ਦੇ ਵਿੱਚ, ਹੋਰ ਕਿਸੇ ਗੱਡੀ 'ਚ ਨਹੀਂ ਆਉਂਦਾ। ਸੋ ਅੱਜ ਮੈਂ ਵਿਸ਼ੇਸ਼ ਤੌਰ ਤੇ ਇਹਨਾਂ ਦਾ ਇੱਥੇ ਮੈਨੂੰ ਬਤੌਰ ਚੀਫ ਗੈਸਟ ਬੁਲਾਉਣ ਦੇ ਮੈਂ ਸਾਰੀ ਕੰਪਨੀ ਦਾ, ਹੁਸ਼ਿਆਰਪੁਰ ਆਟੋਮੋਬਾਈਲਸ ਦਾ ਰਹੀਆਂ। ਕੀ ਸਾਡੀ ਖਾਸੀਅਤ ਸੀਗੀ, ਅਸੀਂ ਜਦੋਂ ਵੀ ਏਜੰਸੀ ਦੇ ਵਿੱਚ ਜਾਂਦੇ ਹਾਂ ਤਾਂ ਗੱਡੀ ਖੜ੍ਹਾਉਣ ਦੀ ਲੋੜ ਨਹੀਂ ਪੈਂਦੀ, ਪਹਿਲਾਂ ਹੀ ਪੁੱਛਦੇ ਨੇ ਕੀ ਕਰਨਾ ਜੀ, ਇਹਦੀ ਸਰਵਿਸ ਕਰਨੀ ਹੈ ਜਾਂ ਅਪ ਟੂ ਡੇਟ ਕਰਾਉਣੀ ਹੈ ਜਾਂ ਹੋਰ ਕੀ ਕਰਾਉਣਾ ਹੈ। ਸੋ ਮੈਂ ਇੱਕ ਵਾਰੀ ਫੇਰ ਸਮੁੱਚੀ ਸੰਗਤ ਜਿੰਨੀ ਵੀ ਇੱਥੇ ਪਹੁੰਚੀ ਹੈ, ਉਹਨਾਂ ਦਾ ਵੀ ਧੰਨਵਾਦ ਕਰਦਾ। ਨਾਲ ਦੀ ਨਾਲ ਮੈਂ ਸਮੁੱਚੀ ਸੰਗਤ ਵੱਲੋਂ ਅੱਜ ਇਹਨਾਂ ਮਾਰੂਤੀ ਸੁਜ਼ੂਕੀ ਦੀ ਪੂਰੀ ਕੰਪਨੀ ਦਾ, ਅਰੇਨਾ ਦਾ, ਜਿੰਨਾ ਵੀ ਇਹਨਾਂ ਨੇ ਇੱਥੇ ਸਾਡੇ ਵਾਸਤੇ ਸਹੂਲਤਾਂ ਪ੍ਰੋਵਾਈਡ ਕਰਾਈਆਂ ਨੇ, ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਇੱਕ ਵਾਰੀ ਫੇਰ ਮੈਂ ਮਾਰੂਤੀ ਸੁਜ਼ੂਕੀ ਕੰਪਨੀ ਦਾ ਸਰਪੰਚ ਮਹਾਉਤਸਵ ਤੇ ਧੰਨਵਾਦ ਕਰਦਾ। Thank you so much.
Rate ਵਗੈਰਾ ਪੁੱਛੇ ਨੇ, ਮੈਂ ਤੁਹਾਨੂੰ ਦੱਸ ਦਿੰਦਾ ਜਿਹੜੀਆਂ ਸਾਡੀਆਂ ਗੱਡੀਆਂ ਨੇ, ਟੋਟਲ ਮਾਡਲਸ ਅਸੀਂ ਨੌ ਮਾਡਲਸ ਅਸੀਂ ਵੇਚਦੇ ਹਾਂ। K10 ਤੋਂ ਲੈ ਕੇ ਅਰਟਿਗਾ, ਸਵਿਫਟ ਡਿਜ਼ਾਇਰ ਸਭ ਵਿੱਚ ਹੈ, ਇੱਕੋ ਮਿਲਾ ਕੇ ਨੌ ਮਾਡਲਸ ਨੇ। ਅੱਗੇ ਵੇਰੀਐਂਟਸ ਵੀ ਇਹਦੇ ਵਿੱਚ ਆਉਂਦੇ ਆ। ਜੇ ਆਪਾਂ K10 model ਦੀ ਗੱਲ ਕਰੀਏ, ਪਹਿਲੇ ਮਾਰੂਤੀ 800 ਆਂਦੀ ਸੀ, ਹੁਣ K10 ਆਂਦੀ ਹੈ। K10 1000 ਸੀਸੀ ਦੀ ਗੱਡੀ ਸ਼ੁਰੂ ਹੋ ਗਈ ਹੈ ਸਰ ਹੁਣ ਤਾਂ। ਤੇ ਉਹਦੇ ਵਿੱਚ ਜੇ ਆਪਾਂ ਸਟਾਰਟਿੰਗ ਮਾਡਲ ਦੀ ਗੱਲ ਕਰੀਏ, ਜੇ ਰੇਂਜ ਦੱਸੀਏ, 5 ਤੋਂ ਲੈ ਕੇ 6 ਲੱਖ ਦੀ ਰੇਂਜ ਹੈ। ਉਸ ਤੋਂ ਬਾਅਦ ਵੈਗਨਆਰ ਆ ਜਾਂਦੀ ਹੈ, 6.5 ਤੋਂ ਲੈ ਕੇ 7 ਲੱਖ ਰੁਪਏ ਦੀ ਰੇਂਜ ਦੇ ਵਿੱਚ ਆਉਂਦੀ ਹੈ ਸਰ। ਸਲੈਰੀਓ ਆਉਂਦੀ ਹੈ, 7 ਔਰ 7 ਦੇ ਔਰ 7, 7.25 ਦੇ ਵਿੱਚ ਵਿੱਚ ਰੇਂਜ ਆ ਜਾਂਦੀ ਆ। ਜੇ ਆਪਾਂ ਸਵਿਫਟ ਦੀ ਗੱਲ ਕਰੀਏ, ਸਵਿਫਟ LXI 7,15,000 ਤੋਂ ਸ਼ੁਰੂ ਹੋ ਜਾਂਦੀ ਹੈ। ਚਾਰ ਮਾਡਲਸ ਆਉਂਦੇ ਆ, ਪੰਜ ਮਾਡਲਸ ਆਉਂਦੇ ਆ ਸਰ ਉਹਦੇ ਵਿੱਚ, LXI, VXI, VXI optional, ZXI, ZXI plus। ਇਹ ਸਾਰੇ 7.25 ਤੋਂ ਸ਼ੁਰੂ ਹੋ ਕੇ 9.5 ਲੱਖ ਰੁਪਏ ਤੱਕ ਰੇਂਜ ਦੇ ਵਿੱਚ ਚਲੇ ਜਾਂਦੇ ਆ ਸਰ। ਉਸ ਤੋਂ ਬਾਅਦ ਅਰਟਿਗਾ, ਜੋ ਅੱਜ ਦੀ ਸਭ ਤੋਂ ਹੌਟ ਕੇਕ ਹੈ, ਬਹੁਤ ਵਧੀਆ ਅਰਟਿਗਾ ਚੱਲਦੀ ਹੈ। ਜੇ ਪੈਟਰੋਲ ਵਰਜ਼ਨ ਲੈਣਾ ਹੈ, 11 ਕੁ ਲੱਖ ਰੁਪਏ ਤੋਂ ਸ਼ੁਰੂ ਹੁੰਦਾ ਹੈ। ਬੇਸ ਰੇਟ 10 ਕੁ ਲੱਖ ਰੁਪਏ ਤੋਂ ਸ਼ੁਰੂ ਹੋ ਜਾਂਦਾ ਉਹਦਾ। 10 ਤੋਂ ਲੈ ਕੇ 14.5 ਲੱਖ ਰੁਪਏ ਦੇ ਵਿੱਚ ਵਿੱਚ ਆਪਣੀ ਰੇਂਜਸ ਆ ਜਾਂਦੀਆਂ ਨੇ। ਇਸ ਤੋਂ ਇਲਾਵਾ ਮਾਰੂਤੀ ਹਰ ਮਹੀਨੇ ਕੰਜ਼ਿਊਮਰਸ ਆਫਰ ਦਿੰਦੀਆਂ ਨੇ। ਕੰਜ਼ਿਊਮਰਸ ਆਫਰ 30,000, K10 ਤੇ 30,000 ਹੈ, ਆਟੋਮੈਟਿਕ ਤੇ 35,000 ਹੈ, ਹੋਰ ਕਈ ਗੱਡੀਆਂ ਤੇ 15,000 ਹੈ, ਸਵਿਫਟ ਤੇ 15,000 ਹੈ। ਇਸ ਤੋਂ ਇਲਾਵਾ ਜੋ ਕੰਜ਼ਿਊਮਰ ਆਫਰਸ ਆਪਾਂ ਜਨਰਲ ਕਸਟਮਰਸ ਨੂੰ ਦਿੰਦੇ ਆ, ਉਸ ਤੋਂ ਇਲਾਵਾ ਆਪਾਂ ਜੋ ਐਗਰੀਕਲਚਰ ਫੀਲਡ ਦੇ ਹੈ, ਆਪਣੇ ਫਾਰਮਰ ਭਰਾ ਨੇ, ਖੇਤੀਬਾੜੀ ਕਰਦੇ ਆ, ਜੇ ਉਹਨਾਂ ਕੋਲ ਫਰਦ ਹੈ ਜਾਂ ਉਹਦਾ ਹੈ ਜਾਂ ਫਰਦ ਹੈ ਜਾਂ ਉਹ ਇਫਕੋ ਸੁਸਾਇਟੀ ਦੇ ਮੈਂਬਰ ਨੇ, ਤਾਂ ਅਸੀਂ ਉਹਨਾਂ ਨੂੰ ਐਕਸਟਰਾ ਡਿਸਕਾਊਂਟ ਕਰਦੇ ਆ। ਔਰ ਅੱਜ ਹਜੇ ਫੰਕਸ਼ਨ ਸ਼ੁਰੂ ਹੋਇਆ, ਬਾਕੀ ਦੇਖਦੇ ਹਾਂ ਸਾਡੇ ਜੀਐਮ ਸਰ ਕੀ ਅਨਾਉਂਸਮੈਂਟ ਕਰਦੇ ਆ, ਕਿਉਂਕਿ ਆਮ ਤੌਰ ਤੇ ਅਸੀਂ ਫੰਕਸ਼ਨਾਂ ਦੇ ਵਿੱਚ ਐਕਸਟਰਾ ਡਿਸਕਾਊਂਟ ਡਿਕਲੇਅਰ ਕਰਦੇ ਹੁੰਦੇ ਆ। ਅੱਜ ਦੇਖਦੇ ਹਾਂ ਸਾਹਿਬ ਕਿਸ ਤਰ੍ਹਾਂ ਦਾ ਡਿਸਕਾਊਂਟ ਡਿਕਲੇਅਰ ਕਰਦੇ ਆ। ਸਾਡੀ ਹੁਸ਼ਿਆਰਪੁਰ ਆਟੋਮੋਬਾਈਲ ਖੰਨਾ ਤਾਂ ਸਭ ਨੂੰ ਪਤਾ ਹੀ ਆ, ਖੰਨਾ ਜੀਟੀ ਰੋਡ ਭੱਟੀਆਂ ਆਪੋਜ਼ਿਟ ਗ੍ਰੀਨਲੈਂਡ ਹੋਟਲ ਦੇ ਸਾਹਮਣੇ ਹੈ ਔਰ ਬੜੀ ਪੁਰਾਣੀ ਪਹਿਚਾਨ ਹੈ। ਤੁਸੀਂ ਸਾਨੂੰ ਹਮੇਸ਼ਾ ਸਹਿਯੋਗ ਕਰਦੇ ਰਹਿੰਦੇ ਹੋ, ਆਉਂਦੇ ਰਹਿੰਦੇ ਹੋ ਉੱਥੇ ਔਰ ਸਾਨੂੰ ਪਿੱਠ ਥੱਪਦੇ ਰਹਿੰਦੇ ਹੋ। ਤੁਹਾਡੇ ਬਦੌਲਤ, ਕਸਟਮਰ ਦੀ ਬਦੌਲਤ ਹੀ ਅਸੀਂ ਇੱਥੇ ਤੱਕ ਪਹੁੰਚਦੇ ਹਾਂ ਔਰ ਸਾਡਾ ਟੀਚਾ ਹਮੇਸ਼ਾ ਇਹੀ ਰਹਿੰਦਾ ਕਿ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਮਿਲੀਏ ਔਰ ਉਹਨਾਂ ਦੀ ਅਗੇਂਸਟ ਹੀ ਅਸੀਂ ਅੱਗੇ ਆਪਣੀ ਕੰਪਨੀ ਨੂੰ ਚਲਾ ਸਕਦੇ ਹਾਂ।
ਤੇ ਵੱਡਾ ਜਿਹੜਾ ਸਾਥ ਰਿਹਾ ਆ ਇਸ ਪ੍ਰੋਗਰਾਮ ਨੂੰ ਸਕਸੈਸ ਕਰਨ ਦੇ ਵਿੱਚ ਹੁਸ਼ਿਆਰਪੁਰ ਆਟੋਮੋਬਾਈਲ ਦਾ ਸਟਾਫ ਜਿਹੜਾ ਆ, ਜੀਐਮ ਸਾਹਿਬ ਸੰਦੀਪ ਸ਼ਰਮਾ ਜੀ, ਐਸਐਮ ਸਾਹਿਬ ਅਜੇ ਵਰਮਾ ਜੀ, ਐਸਐਮ ਸਾਹਿਬ ਸੰਦੀਪ ਚੋਪੜਾ ਜੀ, ਟੀਡੀਐਮ ਸਾਹਿਬ ਪ੍ਰਦੀਪ ਨਈਅਰ ਜੀ, ਇਹਨਾਂ ਦਾ ਵੀ ਧੰਨਵਾਦ ਕਰਦੇ ਆ ਜੀ। ਤੇ ਸਾਡੇ ਮਾਈਕ ਦੇ ਨਾਲ ਨਾਲ ਜਿਹੜੀ ਸੇਵਾ ਨਿਭਾਈ ਜਾ ਰਹੀ ਆ।
ਮੌਕਾ ਆ ਗਿਆ ਖਿਡਾਰੀਆ ਅੱਜ ਤੇਰਾ, ਕਰ ਹੌਸਲਾ ਆ ਮੈਦਾਨ ਅੰਦਰ। ਜਿੱਤ ਹਰ ਕਰਤਾਰ ਦੇ ਹੱਥ ਹੁੰਦੀ, ਵੱਡਾ ਹੌਸਲਾ ਚਾਹੀਦਾ ਇਨਸਾਨ ਅੰਦਰ। ਤੇਰਾ ਵੇਖ ਕੇ ਜੋਸ਼ ਗੱਭਰੂਆ ਓਏ, ਓਏ ਮੱਲਾਂ ਗੂੰਜਣਗੀਆਂ ਅੱਜ ਅਸਮਾਨ ਅੰਦਰ। ਸਦਕੇ ਜਾਂਦੇ ਦੀਪ ਪੰਜਾਬੀਆਂ ਦੇ, ਕਿਉਂਕਿ ਸਿਫਤਾਂ ਹੁੰਦੀਆਂ ਨੇ ਇਹਨਾਂ ਦੀਆਂ ਜਹਾਨ ਅੰਦਰ। ਸੋ
ਥੋੜਾ ਜਿਹਾ ਇਹਨਾਂ ਨੂੰ, ਜਿੰਨੇ ਵੀ ਆਪਣੇ ਇਕੋਲਾਹਾ ਦੀ ਧਰਤੀ ਤੋਂ ਪਹੁੰਚੇ ਨੇ ਸਾਡੇ ਜਿਹੜੇ ਸੱਜਣ ਵੀਰ, ਉਹਨਾਂ ਨੂੰ ਆਪਾਂ ਅਵੇਅਰ ਕੀਤਾ ਆ। ਸੋ ਮੈਂ ਇੱਕ ਵਾਰ ਫਿਰ ਤੋਂ ਧੰਨਵਾਦ ਕਰਦਾ ਹਾਂ ਜੀ, ਸਾਡੇ ਜਿਹੜੇ ਸਰਪੰਚ ਸਾਹਿਬਾਨ ਪਹੁੰਚੇ ਨੇ, ਹਰਪ੍ਰੀਤ ਸਿੰਘ ਹੈਪੀ ਜੀ ਇਕੋਲਾਹਾ ਦੀ ਧਰਤੀ ਤੋਂ। ਸੋ ਬਹੁਤ ਬਹੁਤ ਧੰਨਵਾਦ ਜੀ, ਨਿੱਘਾ ਸਵਾਗਤ ਕਰਦੇ ਆ ਜੀ। ਤੁਹਾਡਾ ਆਪਣਾ ਪ੍ਰੋਗਰਾਮ ਆ ਸਰਪੰਚ ਮਹੋਤਸਵ। ਪ੍ਰੈਸ ਰਿਪੋਰਟਰ ਜੀ ਵੀ ਸਾਡੇ ਕੋਲ ਪਹੁੰਚ ਚੁੱਕੇ ਨੇ, ਸਰਦਾਰ ਤਰਸੇਮ ਸਿੰਘ ਗਿੱਲ ਜੀ ਪੀਟੀ ਨਿਊਜ਼ ਤੋਂ ਜੀ। ਸੋ ਇਹਨਾਂ ਦਾ ਵੀ ਧੰਨਵਾਦ ਕਰਦੇ ਆ ਤੇ ਨਿੱਘਾ ਸਵਾਗਤ ਕਰਦੇ ਆ ਜੀ ਆਪਣੇ ਇਸ ਪਿਆਰੇ ਜਿਹੇ ਪ੍ਰੋਗਰਾਮ ਦੇ ਵਿੱਚ, ਸਰਪੰਚ ਮਹੋਤਸਵ ਦੇ ਵਿੱਚ ਜੀ। ਸਾਡੇ ਕੋਲ ਅੱਜ ਉਚੇਚੇ ਤੌਰ ਤੇ ਪਹੁੰਚੇ ਨੇ ਜਿਹੜੇ ਸਟੇਟ ਐਵਾਰਡੀ ਨੌਰੰਗ ਸਿੰਘ ਖਰੌਡ ਜੀ, ਉਹਨਾਂ ਦਾ ਵੀ ਨਿੱਘਾ ਸਵਾਗਤ ਕਰਦੇ ਆ ਜੀ, ਵੱਡਾ ਧੰਨਵਾਦ ਕਰਦੇ ਆ ਜੀ ਉਹਨਾਂ ਦਾ ਵੀ ਸਰਪੰਚ ਮਹੋਤਸਵ ਪ੍ਰੋਗਰਾਮ ਦੇ ਵਿੱਚ ਹੁਸ਼ਿਆਰਪੁਰ ਆਟੋਮੋਬਾਈਲ ਮਾਰੂਤੀ ਸੁਜ਼ੂਕੀ ਖੰਨਾ ਦੇ ਵੱਲੋਂ ਜੀ। ਲਓ ਜੀ, ਜਿਹੜਾ ਇਹ ਪ੍ਰੋਗਰਾਮ ਚੱਲਦਾ ਹੋਇਆ ਹੈ, ਇਹ ਖਾਸਮ ਖਾਸ ਜਿਹੜਾ ਪ੍ਰੋਗਰਾਮ, ਇਹ ਬਿਲਕੁਲ ਜੀ ਤੁਹਾਡੀ ਇਕੋਲਾਹਾ ਦੀ ਧਰਤੀ ਤੇ, ਤੇ ਖਾਸ ਪ੍ਰੋਗਰਾਮ ਦੇ ਵਿੱਚ ਅੱਜ ਖਾਸਮ ਖਾਸ ਜਿਹੜੇ ਵਹੀਕਲ ਲਾਂਚ ਕੀਤੇ ਜਾਣੇ ਨੇ, ਇੱਕ ਵਾਰ ਤੁਹਾਨੂੰ ਅਵੇਅਰ ਕਰ ਦਿੱਤਾ ਗਿਆ ਹੈ ਕਿ ਕੀ ਕੁਝ ਖਾਸ ਹੈ, ਵਾਕਈ ਕਿਉਂ ਪਸੰਦ ਬਣੇ ਹੋਏ ਨੇ ਇਹ ਵਹੀਕਲ, ਕਿਉਂਕਿ ਪਸੰਦ ਆਪੇ ਹੀ ਬਣਨਗੇ, ਕਿਉਂਕਿ ਪੁਰਾਣੇ ਸਮਿਆਂ ਤੋਂ ਚੱਲਦੇ ਆ ਰਿਹਾ, ਤੁਹਾਡੀ ਹਰ ਇੱਕ ਡਿਮਾਂਡ ਨੂੰ ਪੂਰਾ ਕੀਤਾ ਜਾਂਦਾ। ਜਦੋਂ ਵੀ ਤੁਹਾਡੀ ਡਿਮਾਂਡ ਆਉਂਦੀ ਹੈ, ਨਵੇਂ ਸਾਲ 'ਚ ਨਵੀਂ ਡਿਮਾਂਡ ਹੁੰਦੀ ਹੈ ਕਿ ਇਸ ਵਹੀਕਲ ਨੂੰ ਇਸ ਤਰ੍ਹਾਂ ਦਾ ਕੀਤਾ ਜਾਵੇ, ਤਾਂ ਬਿਲਕੁਲ ਜੀ ਤੁਹਾਡੀ ਡਿਮਾਂਡ ਨੂੰ ਪੂਰਾ ਕੀਤਾ ਜਾਂਦਾ ਹੈ ਮਾਰੂਤੀ ਸੁਜ਼ੂਕੀ ਦੇ ਵੱਲੋਂ ਤੇ ਪੂਰੇ ਪਰਿਵਾਰ ਦੇ ਵੱਲੋਂ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।